ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਲੋਕ ਸਭਾ ਮੈਂਬਰ ਜਲੰਧਰ ਤੋਂ ਚਰਨਜੀਤ ਚੰਨੀ ਨੇ ਫਿਰ ਇੱਕ ਵਾਰ ਨਿਸ਼ਾਨਾ ਸਾਧਿਆ ਹੈ। ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਆਪਸ ਵਿੱਚ ਮਿਲ ਕੇ ਚੋਣਾਂ ਲੜ ਰਹੇ ਨੇ। ਜਲੰਧਰ ਤੋਂ ਦੋਨੋਂ ਮਿਲੇ ਹੋਏ ਨੇ। ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਚਾਹੁੰਦੀ ਏ ਜਲੰਧਰ ਦੀ ਵੈਸਟ ਸੀਟ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਅਤੇ ਹੁਣੇ-ਹੁਣੇ ਸਾਂਸਦ ਬਣੇ ਜਲੰਧਰ ਤੋਂ ਚਰਨਜੀਤ ਚੰਨੀ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸੀਤਲ ਅੰਗੁਰਾਲ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਭਾਵੇਂ ਚੋਣ ਲੜ ਰਿਹਾ ਹੈ, ਲੇਕਿਨ ਉਹ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਰਲੀਆਂ ਹੋਈਆਂ ਨੇ। ਸੋ ਇੱਕ ਬਹੁਤ ਵੱਡਾ ਸਟੰਟ ਖੇਡਿਆ ਜਾ ਰਿਹਾ ਹੈ। ਜੋ ਸੀਤਲ ਅੰਗੁਰਾਲ ਤੋਂ ਅਸਤੀਫਾ ਲਿੱਤਾ ਗਿਆ ਹੈ, ਸੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਹੈ, ਉਸ ਤੋਂ ਬਾਅਦ ਜਿਹੜੀ ਜਿਮਨੀ ਚੋਣ ਹੋਈ ਹੈ, ਇਸ ਜਿਮਨੀ ਚੋਣ ਦੇ ਪਿੱਛੇ ਚਰਨਜੀਤ ਚੰਨੀ ਨੇ ਕਿਹਾ ਕਿ ਬਹੁਤ ਵੱਡਾ ਰਾਜ ਹੈ। ਕੀ ਰਾਜ ਹੈ? ਚਰਨਜੀਤ ਚੰਨੀ ਕਹਿੰਦੇ ਨੇ ਕਿ ਅੰਗੁਰਾਲ ਸਾਹਿਬ ਆਮ ਆਦਮੀ ਪਾਰਟੀ ਦੇ ਲਈ ਜੋ ਉਹਨਾਂ ਨੇ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਪਰ ਦੋਸ਼ ਲਾਏ ਨੇ, ਜਿਹੜੇ ਉਹਨਾਂ ਨੇ ਉਹਨਾਂ ਦੇ ਪਰਿਵਾਰ ਨੂੰ ਕਿਹਾ ਕਿ ਇੱਕ ਜਿਹੜੀ ਆਡੀਓ ਹੈ, ਉਹ ਜਿਹੜੀ ਪੈਨ ਡਰਾਈਵ ਹੈ, ਉਹਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ, ਉਸ ਵਿੱਚ ਅੰਗੁਰਾਲ ਦਾ ਵੀ ਕਾਲੇ ਕਾਰਨਾਮੇ ਛੁਪੇ ਹੋਏ ਨੇ। ਚਰਨਜੀਤ ਚੰਨੀ ਨੇ ਕਿਹਾ ਭਾਵੇਂ ਮੁੱਖ ਮੰਤਰੀ ਦਾ ਪਰਿਵਾਰ ਵੀ ਹੈ ਤੇ ਅੰਗੁਰਾਲ ਸਾਹਿਬ ਵੀ ਵਿੱਚੇ ਨੇ। ਜਲੰਧਰ ਵੈਸਟ ਦੇ ਵਿੱਚ ਕਦੋਂ ਕਹਿੰਦਾ ਲੋਕ ਸਭਾ ਚੋਣਾਂ ਲੜ ਰਿਹਾ ਸੀ ਤਾਂ ਮੈਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ ਸੀ ਆਮ ਆਦਮੀ ਪਾਰਟੀ ਦੇ ਪ੍ਰਤੀ, ਭਾਵੇਂ ਰਮਨ ਅਰੋੜਾ ਹੋਵੇ ਤੇ ਭਾਵੇਂ ਸ਼ੀਤਲ ਅੰਗੁਰਾਲ ਹੋਵੇ ਤੇ ਭਾਵੇਂ ਦੂਸਰੇ ਇਹਨਾਂ ਦੇ ਮਾਨ ਜਿਹੜੀ ਮੰਤਰੀ ਹੈ, ਇਸ ਤਰ੍ਹਾਂ ਦੇ ਸਾਰੇ ਮੰ ਜਿਹੜੇ ਵਿਧਾਇਕ ਨੇ ਉਹ ਸਾਰੇ ਹੀ ਇਸ ਕਾਰਨਾਮੇ ਦੇ ਵਿੱਚ ਲੁਪਤ ਨੇ। ਇਹ ਚਰਨਜੀਤ ਚੰਨੀ ਕਹਿੰਦੇ ਨੇ ਕਿ ਇਹ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਨੂੰ ਲੁੱਟਣ ਤੋਂ ਸਿਵਾ ਇਹ ਹੋਰ ਕੁਝ ਨਹੀਂ ਕਰ ਰਹੇ। ਸੋ ਚਰਨਜੀਤ ਚੰਨੀ ਨੇ ਕਿਹਾ ਹੈ ਕਿ ਜੇਕਰ ਸੀਤਲ ਅੰਗੁਰਾਲ ਸੱਚਾ ਹੈ ਤਾਂ ਫਿਰ ਇਹਨੂੰ ਪੈਨ ਡਰਾਈਵ ਉਸੇ ਦਿਨ ਹੀ ਜਿਹੜੀ ਉਹ ਜਨਤਕ ਕਰਨੀ ਚਾਹੀਦੀ ਸੀ, ਜਿਹੜੇ ਕਿ ਮੁੱਖ ਮੰਤਰੀ ਦੇ ਉੱਪਰ ਇਹਨਾਂ ਦੋਸ਼ ਲਾਏ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦੇ ਪਰਿਵਾਰਕ ਮੈਂਬਰਾਂ ਵਿਰੁੱਧ ਲਿਆਂਦੀ ਆਡੀਓ ਚਲਾ ਕਿਉਂ ਨਹੀਂ ਰਿਹਾ ਅੰਗੁਰਾਲ? ਚੰਨੀ ਨੇ ਭਾਜਪਾ ਉਮੀਦਵਾਰ ਨੂੰ ਲਲਕਾਰਦਿਆਂ ਕਿਹਾ, ਜੇ ਤੇਰੇ ਵਿੱਚ ਹਿੰਮਤ ਨਹੀਂ ਹੈ ਤਾਂ ਇਹ ਆਡੀਓ ਵਾਲੀ ਪੈਨ ਡਰਾਈਵ ਮੇਰੇ ਹਵਾਲੇ ਕਰ ਦੇ, ਮੈਂ ਆਪਣੇ ਆਪ ਇਸ ਨੂੰ ਚਲਾ ਦੇਵਾਂਗਾ। ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਵੱਲੋਂ ਆਪ ਤੋਂ ਹਾਰਨ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਡਿੱਗ ਪਵੇਗੀ। ਵੱਡਾ ਦਾਅਵਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਲੰਧਰ ਸੀਟ ਹਾਰਨ ਤੋਂ ਬਾਅਦ ਡਿੱਗ ਜਾਵੇਗੀ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਮੁੱਖ ਮੰਤਰੀ ਨੇ ਬੜੇ ਜ਼ੋਰ ਸ਼ੋਰ ਨਾਲ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀ, ਪਰ ਆਪ ਦੇ ਪੱਲੇ ਸਿਰਫ ਤਿੰਨ ਸੀਟਾਂ ਪਈਆਂ। ਇਸ ਕਰਾਰੀ ਹਾਰ ਕਾਰਨ ਆਪ ਦੇ ਅੰਦਰ ਘਮਸਾਨ ਮਚਿਆ ਹੋਇਆ ਹੈ। ਚੰਨੀ ਨੇ ਇਹ ਵੀ ਕਿਹਾ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਸੀਟ ਤੋਂ ਕਾਂਗਰਸ ਦੀ ਜ਼ਮੀਨ ਨਾਲ ਜੁੜੀ ਹੋਈ ਆਗੂ ਸੁਰਿੰਦਰ ਕੌਰ ਚੋਣ ਜਿੱਤੇਗੀ। ਉਹਨਾਂ ਜਲੰਧਰ ਪੱਛਮੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿਵੇਂ ਦਲ ਬਦਲੂਆਂ ਨੂੰ ਲੋਕ ਸਭਾ ਦੀਆਂ ਚੋਣਾਂ ਵਿੱਚ ਸਬਕ ਸਿਖਾਇਆ ਹੈ, ਉਸੇ ਤਰ੍ਹਾਂ ਦਲ ਬਦਲੂ ਨੂੰ ਇੱਥੇ ਵੀ ਹੁਣ ਸਬਕ ਸਿਖਾਓ। ਚੰਨੀ ਨੇ ਕਿਹਾ ਕਿ ਜਿਹੜੇ ਆਗੂ ਸੀਤਲ ਅੰਗੁਰਾਲ ਨੂੰ ਇਸ ਹਲਕੇ ਦੇ ਲੋਕਾਂ ਨੇ ਢਾਈ ਸਾਲ ਜਿਤਾ ਕੇ ਭੇਜਿਆ ਸੀ, ਉਹ ਪਾਰਟੀ ਬਦਲ ਕੇ ਭਾਜਪਾ ਸ਼ਾਮਲ ਹੋ ਗਿਆ ਹੈ। ਲੋਕਾਂ ਦੇ ਸਿਰ ਕਰੋੜਾਂ ਰੁਪਏ ਖਰਚੇ ਵਾਲੀ ਉਪ ਚੋਣ ਮੜ੍ਹ ਗਿਆ ਹੈ। ਆਪ ਉਮੀਦਵਾਰ ਮਹਿੰਦਰ ਭਗਤ ਟਿੱਪਣੀ ਕਰਦਿਆਂ ਕਿਹਾ ਕਿ ਉਹ ਭਗਤ ਚੂਨੀ ਲਾਲ ਸਾਰੀ ਉਮਰ ਭਾਜਪਾ ਵਿੱਚ ਰਹੇ ਹਨ ਤੇ ਹੁਣ ਪੁੱਤਰ ਮੋਹ ਕਾਰਨ ਭਾਜਪਾ ਛੱਡ ਕੇ ਝਾੜੂ ਪਾਰਟੀ ਵਿੱਚ ਆ ਗਏ ਹਨ। ਉਹ ਮਹਿੰਦਰ ਭਗਤ ਨੂੰ ਵੱਡਾ ਦਲ ਬਦਲੂ ਦੱਸਦੇ ਹਨ। ਇੰਜ ਹੀ ਚੰਨੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬਾਰੇ ਟਿੱਪਣੀ ਕਰਦਿਆਂ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਹੀ ਪਾਰਟੀ ਦੀ ਉਮੀਦਵਾਰ ਛੱਡ ਕੇ ਹਾਥੀ ਨੂੰ ਵੋਟਾਂ ਪਾਉਣ ਲਈ ਕਹਿ ਰਿਹਾ ਹੈ। ਚਰਨ ਚੰਨੀ ਨੇ ਬਸਤੀ ਦਾਨਿਸ਼ਮੰਦਾਂ ਅਤੇ ਤਿਲਕ ਨਗਰ ਵਿੱਚ ਜਨਤਕ ਥਾਵਾਂ ਤੇ ਸੰਬੋਧਨ ਕੀਤਾ ਔਰ ਉਹਨਾਂ ਨੇ ਆਪ ਕਾਂਗਰਸ ਪਾਰਟੀ ਦੀ ਸੁਰਿੰਦਰ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਵੀ ਕੀਤਾ ਔਰ ਸੀਤਲ ਅੰਗੁਰਾਲ ਨੂੰ ਵੀ ਘੇਰਿਆ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦਿਆਂ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਜਿਹੜਾ ਕਿ ਤੁਹਾਡੀ ਸਰਕਾਰ ਡਿੱਗਣ ਜਾ ਰਹੀ ਹੈ, ਜੋ ਇਹ ਜਿਮਨੀ ਚੋਣ ਤੋਂ ਬਾਅਦ ਉਹ ਪੰਜਾਬ ਨੂੰ ਨਵਾਂ ਮੁੱਖ ਮੰਤਰੀ ਮਿਲੇਗਾ।